ਹਾਂਜੀ ਡੀਅਰ ਸਟੂਡੈਂਟਸ, ਅੱਜ ਦੀ ਕਹਾਣੀ ਚਿੱਟੇ ਬੂਟ। ਸਰੋਜ ਆਪਣੀਆਂ ਕਾਲੀਆਂ ਜੁੱਤੀਆਂ ਨੂੰ ਪਾਲਿਸ਼ ਕਰਨ ਵਿੱਚ ਮਗਨ ਸੀ। ਮਾਂ ਨੇ ਆਵਾਜ਼ ਮਾਰੀ, "ਸਰੋਜ, ਅੱਜ ਤੇਰੀਆਂ ਕਿਤਾਬਾਂ ਮੇਜ਼ 'ਤੇ ਹੀ ਰਹਿਣਗੀਆਂ, ਇਹਨਾਂ ਨੂੰ ਬੈਗ 'ਚ ਰੱਖੋ।" ਬੂਟਾਂ 'ਤੇ ਬੁਰਸ਼ ਰਗੜਦਿਆਂ ਉਸਨੇ ਕਿਹਾ, "ਮੰਮੀ, ਅੱਜ ਖੇਡ ਦਿਵਸ ਹੈ।" "ਫਿਰ ਉੱਥੇ ਬੈਗ ਦਾ ਕੀ ਕੰਮ?" ਸਰੋਜ ਨੂੰ ਖੇਡਾਂ ਵਿੱਚ ਬਹੁਤ ਦਿਲਚਸਪੀ ਹੈ। ਉਹ ਹਰ ਸਾਲ ਚਮਚਾ ਦੌੜ ਵਿੱਚ ਪਹਿਲੇ ਨੰਬਰ 'ਤੇ ਆਉਂਦੀ ਹੈ। ਪਿਛਲੇ ਕਈ ਦਿਨਾਂ ਤੋਂ ਉਹ ਕਾਫੀ ਤਿਆਰੀ ਵੀ ਕਰ ਰਹੀ ਸੀ। ਚਮਚੇ ਵਿੱਚ ਬੰਟਾ ਪਾ ਕੇ ਉਹ ਉਸ ਨੂੰ ਮੂੰਹ ਵਿੱਚ ਫੜ ਕੇ ਇਸ ਕਮਰੇ ਵਿੱਚ ਜਾਂਦੀ, ਕਦੇ ਉਸ ਕਮਰੇ ਵਿੱਚ ਜਾਂਦੀ, ਕਦੀ ਉਹ ਪੌੜੀਆਂ 'ਤੇ ਅਭਿਆਸ ਕਰਦੀ, ਕਦੇ ਮੈਦਾਨ 'ਚ। ਉਸ ਨੂੰ ਪੂਰੀ ਉਮੀਦ ਸੀ ਕਿ ਉਹ ਇਸ ਵਾਰ ਵੀ ਜਿੱਤੇਗੀ। ਉਹ ਜਲਦੀ ਤਿਆਰ ਹੋ ਕੇ ਸਕੂਲ ਬੱਸ ਵਿੱਚ ਚੜ੍ਹ ਗਈ। ਬੱਸ ਵਿੱਚ ਬੈਠੇ ਸਾਰੇ ਬੱਚੇ "ਸਰੋਜ, ਸਰੋਜ" ਚੀਕਣ ਲੱਗੇ। ਸਾਰਿਆਂ ਨੇ ਇੱਕ ਆਵਾਜ਼ 'ਚ ਕਿਹਾ, "ਸਰੋਜ, ਇਸ ਵਾਰ ਤੂੰ ਜਿੱਤੇਂਗੀ।" ਬੱਸ ਤੋਂ ਉਤਰ ਕੇ ਸਾਰੇ ਬੱਚੇ ਕਤਾਰ ਵਿੱਚ ਲੱਗ ਗਏ। ਕਤਾਰ ਵਿੱਚ ਇੱਕ ਇੱਕ ਕਰਕੇ ਗੇਟ ਦੇ ਅੰਦਰ ਜਾਣ ਲੱਗੇ। ਜਿਵੇਂ ਹੀ ਸਰੋਜ ਗੇਟ 'ਤੇ ਪਹੁੰਚੀ ਤਾਂ ਅਧਿਆਪਕ ਨੇ ਕਿਹਾ, "ਤੁਸੀਂ ਕਤਾਰ ਤੋਂ ਵੱਖ ਹੋ ਕੇ ਪਰਾਂ ਖੜ੍ਹੇ ਹੋ ਜਾਓ।" ਉਸ ਨੂੰ ਸਮਝ ਨਹੀਂ ਆਇਆ ਕਿ ਉਸ ਨੂੰ ਵੱਖ ਕਿਉਂ ਕੀਤਾ ਗਿਆ। ਸਾਰੇ ਬੱਚੇ ਸਕੂਲ ਦੇ ਅੰਦਰ ਚਲੇ ਗਏ। ਉਹ ਅਜੇ ਵੀ ਬਾਹਰ ਗੇਟ 'ਤੇ ਹੀ ਖੜ੍ਹੀ ਸੀ। ਉਸ ਨੇ ਡਰਦੇ ਹੋਏ ਅਧਿਆਪਕ ਨੂੰ ਪੁੱਛਿਆ, "ਮੈਡਮ, ਮੈਂ ਅੰਦਰ ਕਦੋਂ ਜਾਵਾਂਗੀ?" ਅਧਿਆਪਕ ਨੇ ਕਿਹਾ, "ਤੁਸੀਂ ਅੰਦਰ ਨਹੀਂ ਜਾ ਸਕਦੇ ਕਿਉਂਕਿ ਤੁਸੀਂ ਅੱਜ ਚਿੱਟੇ ਬੂਟ ਨਹੀਂ ਪਾਏ ਹੋਏ।" ਉਹ ਆਪਣੇ ਪੈਰਾਂ ਵੱਲ ਦੇਖ ਕੇ ਘਬਰਾ ਗਈ ਕਿਉਂਕਿ ਇਹਨਾਂ ਕਾਲੇ ਚਿੱਟੇ ਬੂਟਾਂ ਦੇ ਚੱਕਰ ਵਿੱਚ ਉਸ ਦਾ ਸਾਰਾ ਕੰਮ ਹੀ ਖਰਾਬ ਹੋ ਗਿਆ ਸੀਗਾ। ਸਰੋਜ ਸੋਚ ਰਹੀ ਸੀ ਕਿ ਸਿਰਫ ਚਿੱਟੇ ਬੂਟਾਂ ਵਿੱਚ ਹੀ ਦੌੜ ਲਗਾਈ ਜਾ ਸਕਦੀ ਹੈ, ਮੈਂ ਬਿਨਾਂ ਬੂਟਾਂ ਤੋਂ ਵੀ ਦੌੜ ਸਕਦੀ ਹਾਂ। ਆਪਣੀ ਅੱਜ ਦੀ ਕਹਾਣੀ ਚਿੱਟੇ ਬੂਟ ਖਤਮ ਹੋ ਗਈ ਅਤੇ ਰੋਜ਼ ਦੀ ਤਰ੍ਹਾਂ ਪ੍ਰਸ਼ਨਾਂ ਦੇ ਉੱਤਰ ਲੱਭਦੇ ਹਾਂ ਅਸੀਂ। ਸਰੋਜ ਨੂੰ ਕਿਸ ਗੱਲ ਦੀ ਉਮੀਦ ਸੀ ਅਤੇ ਕਿਉਂ? ਹਾਂਜੀ, ਸਰੋਜ ਨੂੰ ਖੇਡਾਂ ਵਿੱਚ ਪਹਿਲੇ ਸਥਾਨ 'ਤੇ ਆਉਣ ਦੀ ਉਮੀਦ ਸੀ ਕਿਉਂਕਿ ਉਹ ਹਰ ਸਾਲ ਹੀ ਚਮਚਾ ਦੌੜ 'ਚ ਪਹਿਲੇ ਸਥਾਨ 'ਤੇ ਆਉਂਦੀ ਹੈ। ਅਧਿਆਪਕ ਨੇ ਸਰੋਜ ਨੂੰ ਗੇਟ 'ਤੇ ਕਿਉਂ ਰੋਕ ਦਿੱਤਾ? ਕਿਉਂਕਿ ਉਸ ਨੇ ਕਾਲੇ ਬੂਟ ਪਾਏ ਹੋਏ ਸਨ। ਕੀ ਸਿਰਫ ਚਿੱਟੇ ਬੂਟਾਂ ਨਾਲ ਹੀ ਦੌੜ ਲਗਾਈ ਜਾ ਸਕਦੀ ਹੈ? ਮੈਂ ਤਾਂ ਬਿਨਾਂ ਬੂਟਾਂ ਤੋਂ ਵੀ ਦੌੜ ਲਗਾ ਸਕਦੀ। ਸਰੋਜ ਨੇ ਇਹੋ ਜਿਹਾ ਕਿਉਂ ਸੋਚਿਆ? ਨਹੀਂ, ਸਿਰਫ ਚਿੱਟੇ ਬੂਟਾਂ ਨਾਲ ਹੀ ਨਹੀਂ ਦੌੜ ਲਗਾਈ ਜਾ ਸਕਦੀ, ਕਿਸੇ ਵੀ ਬੂਟਾਂ ਨਾਲ ਲਗਾਈ ਜਾ ਸਕਦੀ ਹੈ, ਕਿਉਂਕਿ ਮੈਡਮ ਨੇ ਉਸ ਨੂੰ ਕਾਲੇ ਬੂਟ ਪਾਉਣ ਕਰਕੇ ਅੰਦਰ ਨਹੀਂ ਸੀ ਜਾਣ ਦਿੱਤਾ, ਤਾਂ ਉਹਨੂੰ ਗੇਟ 'ਤੇ ਰੋਕ ਲਿਆ। ਖੇਡ ਦਿਵਸ ਉੱਪਰ ਤੁਹਾਡੇ ਸਕੂਲ ਵਿੱਚ ਕਿਹੜੇ ਕਿਹੜੇ ਮੁਕਾਬਲੇ ਹੁੰਦੇ ਹਨ? ਤੁਸੀਂ ਇਸ ਮੁਕਾਬਲੇ 'ਚ ਭਾਗ ਲੈਂਦੇ ਹੋ? ਹਾਂਜੀ, ਸਾਡੇ ਸਕੂਲ ਦੇ ਵਿੱਚ ਬਹੁਤ ਸਾਰੇ ਮੁਕਾਬਲੇ ਹੁੰਦੇ ਹਨ ਦੌੜਾਂ ਦੇ, ਖੋ ਖੋ, ਸਾਈਕਲ ਰੇਸ, ਕਬੱਡੀ, ਕੁਸ਼ਤੀ, ਬਹੁਤ ਸਾਰੇ ਮੁਕਾਬਲੇ ਹੁੰਦੇ ਆ ਅਤੇ ਮੈਂ ਹਮੇਸ਼ਾ ਦੌੜਾਂ ਵਿੱਚ ਭਾਗ ਲੈਂਦੀ ਹਾਂ। ਤੁਹਾਡੇ ਖਿਆਲ ਅਨੁਸਾਰ ਕਹਾਣੀ ਵਿੱਚ ਅੱਗੇ ਕੀ ਹੋਇਆ ਹੋਊਗਾ? ਮੇਰੇ ਖਿਆਲ ਅਨੁਸਾਰ ਕਹਾਣੀ ਵਿੱਚ ਸ਼ਾਇਦ ਇਹ ਹੋਇਆ ਹੋਊਗਾ ਕਿ ਸਰੋਜ ਬਿਨਾਂ ਬੂਟਾਂ ਤੋਂ ਹੀ ਉਸਨੇ ਦੌੜ ਲਗਾਈ ਅਤੇ ਫਸਟ ਆਈ। ਅਗਲੀ ਕਹਾਣੀ ਬੱਚਿਓ, ਸਾਡਾ ਸੰਗੀਤ। ਇੱਕ ਵਾਰ ਦੀ ਗੱਲ ਹੈ, ਮੇਜ਼ ਦੇ ਕੋਨੇ ਵਿੱਚ ਕੱਪ ਅਤੇ ਪਲੇਟ ਸੁੱਤੇ ਪਏ ਸੀ। ਅਚਾਨਕ ਚਮਚੇ ਦੇ ਖੜਕਣ ਨਾਲ ਉਹਨਾਂ ਦੀ ਨੀਂਦ ਖੁੱਲ੍ਹ ਗਈ। ਜਿਵੇਂ ਉਹ ਜਾਗੇ, ਚੀਕੇ, "ਤੁਸੀਂ ਨਹੀਂ ਦੇਖ ਸਕਦੇ ਅਸੀਂ ਸੌਂ ਰਹੇ ਹਾਂ?" ਚਮਚੇ ਨੇ ਨਿਰਾਸ਼ਾ ਨਾਲ ਕਿਹਾ, "ਯਾਰ, ਮੈਂ ਕੀ ਕਰਾਂ? ਉਹ ਜਦੋਂ ਆਉਂਦਾ ਮੈਨੂੰ ਇੱਧਰ ਉੱਧਰ ਸੁੱਟ ਦਿੰਦਾ। ਮੈਂ ਆਪਣਾ ਦਰਦ ਕਿਹਨੂੰ ਦੱਸਾਂ? ਮੇਰਾ ਦਰਦ ਸਮਝਣ ਵਾਲਾ ਕੋਈ ਨਹੀਂ।" ਕੱਪ ਅਤੇ ਪਲੇਟ ਨੇ ਮਹਿਸੂਸ ਕੀਤਾ ਕਿ ਉਹ ਸਹੀ ਗੱਲ ਕਹਿ ਰਿਹਾ। ਉਹਨਾਂ ਨੇ ਵੀ ਇਹੀ ਕਿਹਾ, "ਤੁਸੀਂ ਠੀਕ ਕਹਿ ਰਹੇ ਹੋ, ਸਾਡਾ ਦਰਦ ਘੱਟ ਨਹੀਂ। ਅਚਾਨਕ ਸਾਡੇ ਉੱਤੇ ਗਰਮ ਪਾਣੀ ਪਾ ਦਿੱਤਾ ਜਾਂਦਾ। ਕਈ ਵਾਰ ਤਾਂ ਲੋਕ ਠੰਡਾ ਠੰਡਾ ਪਾਣੀ ਪਾ ਦਿੰਦੇ ਆ। ਤੁਸੀਂ ਵੀ ਸਾਡੀ ਹਾਲਤ ਨੂੰ ਸਮਝਣ ਦੀ ਕੋਸ਼ਿਸ਼ ਕਰੋ।" ਦੋਹਾਂ ਦੀ ਗੱਲ ਸੁਣ ਕੇ ਮੇਜ਼ ਤੋਂ ਰਿਹਾ ਨਾ ਗਿਆ। ਉਹਨੇ ਕਿਹਾ, "ਤੁਸੀਂ ਸਾਰੇ ਹਰ ਸਮੇਂ ਮੇਰੇ 'ਤੇ ਸਵਾਰ ਰਹਿੰਦੇ ਹੋ, ਤੁਹਾਨੂੰ ਕੀ ਪਤਾ ਮੇਰੇ ਨਾਲ ਕੀ ਹੁੰਦਾ।
ਇਹ ਸਹੀ ਨਹੀਂ ਹੈ। ਇਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ। ਚਮਚ, ਕੱਪ ਤੇ ਪਲੇਟ ਇਕੱਠੇ ਸ਼ੋਰ ਮਚਾਉਣ ਲੱਗੇ, "ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।" ਜਦੋਂ ਹੀ ਮਾਲਕਣ ਇੱਕ ਕਾਰੀਗਰ ਲੈ ਕੇ ਆਈ, "ਜ਼ਰਾ ਦੇਖੋ, ਇਹ ਮੇਜ਼ ਕਈ ਦਿਨਾਂ ਤੋਂ ਹਿੱਲ ਰਿਹਾ ਹੈ। ਇਸ ਨੂੰ ਠੀਕ ਕਰ ਦਿਓ, ਨਹੀਂ ਤਾਂ ਸਾਰੇ ਭਾਂਡੇ ਡਿੱਗ ਜਾਣਗੇ।" ਕਾਰੀਗਰ ਨੇ ਵਿਚਾਰੇ ਮੇਜ਼ ਦੇ ਪਿਛਲੇ ਪਾਸੇ ਦੋ ਮੇਖਾਂ ਲਾਈਆਂ, ਮੇਜ਼ ਕੰਬ ਗਿਆ। ਉਸ ਦੇ ਜਾਂਦੇ ਹੀ ਮੇਜ਼ ਨੇ ਹੰਝੂ ਭਰ ਕੇ ਚਿਹਰਾ ਜਿਹਾ ਬਣਾ ਕੇ ਕਿਹਾ, "ਹੁਣ ਦੱਸੋ, ਕਿਸ ਦਾ ਦੁੱਖ ਜ਼ਿਆਦਾ ਹੈ?" ਮੇਜ਼ ਦੀਆਂ ਗੱਲਾਂ ਸੁਣ ਕੇ ਸਾਰਿਆਂ ਨੂੰ ਲੱਗਿਆ ਕਿ ਉਹ ਸੱਚ ਕਹਿ ਰਿਹਾ ਹੈ। ਉਸ ਦਾ ਦੁੱਖ ਵੀ ਕੋਈ ਘੱਟ ਨਹੀਂ। ਫਿਰ ਕੱਪ, ਚਮਚੇ, ਪਲੇਟਾਂ ਸਭ ਖੜਕਣ ਲੱਗੇ। ਪਲੇਟਾਂ ਨੇ ਕਿਹਾ, "ਸਾਨੂੰ ਹੱਸਦੇ ਰਹਿਣਾ ਹੀ ਚਾਹੀਦਾ ਹੈ, ਦਰਦ ਵਿੱਚ ਵੀ।" ਚਮਚੇ ਨੇ ਕਿਹਾ, "ਸਾਡੀ ਆਵਾਜ਼ ਹੀ ਸਾਡਾ ਸੰਗੀਤ ਹੈ।" ਕਹਾਣੀ ਸਾਡਾ ਸੰਗੀਤ ਖਤਮ ਹੋਈ। ਪ੍ਰਸ਼ਨਾਂ ਦੇ ਉੱਤਰ। ਪਹਿਲਾ ਪ੍ਰਸ਼ਨ, ਕੱਪ ਤੇ ਪਲੇਟਾਂ ਦਾ ਦਰਦ ਕੀ ਸੀ? ਉਹਨਾਂ ਉੱਪਰ ਕਦੇ ਗਰਮ ਪਾਣੀ, ਕਦੇ ਠੰਡਾ ਪਾਣੀ ਪਾਇਆ ਜਾਂਦਾ ਸੀ। ਦੂਸਰਾ ਪ੍ਰਸ਼ਨ, ਕਾਰੀਗਰ ਨੇ ਮੇਜ਼ ਦੀ ਪਿੱਠ ਤੇ ਮੇਖਾਂ ਕਿਉਂ ਲਾਈਆਂ? ਕਿਉਂਕਿ ਮੇਜ਼ ਹਿੱਲ ਰਿਹਾ ਸੀ। ਤੀਸਰਾ ਪ੍ਰਸ਼ਨ, "ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ", ਚਮਚਾ, ਕੱਪ ਤੇ ਪਲੇਟ ਨੇ ਇਹ ਗੱਲ ਕਿਹਨੂੰ ਕਹੀ ਤੇ ਕਿਉਂ ਕਹੀ? ਉਹਨੇ ਇਹ ਗੱਲ ਮੇਜ਼ ਨੂੰ ਕਹੀ, ਕਿਉਂਕਿ ਉਹਨਾਂ ਨਾਲ ਇਨਸਾਫ ਨਹੀਂ ਸੀ ਹੁੰਦਾ। ਪ੍ਰਸ਼ਨ 4, ਇਨਸਾਫ ਸ਼ਬਦ ਦੇ ਕੀ ਅਰਥ ਹੈ? ਤਿੰਨ ਵਾਕ ਬਣਾਓ। ਇਨਸਾਫ ਸ਼ਬਦ ਦਾ ਅਰਥ ਹੈ ਸੱਚ ਦਾ ਸਾਥ ਦੇਣਾ ਜਾਂ ਨਿਆਂ ਕਰਨਾ। ਇਹਦੇ ਤਿੰਨ ਵਾਕ ਹੈਗੇ: ਜੱਜ ਨੇ ਸਹੀ ਇਨਸਾਫ ਕੀਤਾ, ਰਾਮ ਨੂੰ ਇਨਸਾਫ ਨਹੀਂ ਮਿਲਿਆ ਹੈ, ਕਤਲ ਦਾ ਇਨਸਾਫ ਤਾਂ ਹੋਣਾ ਹੀ ਚਾਹੀਦਾ। ਪ੍ਰਸ਼ਨ 5, ਜੇ ਕਹਾਣੀ ਵਿੱਚ ਤਵਾ ਵੀ ਹੁੰਦਾ ਤਾਂ ਉਹ ਕੀ ਗੱਲ ਕਰਦਾ? ਹਾਂਜੀ, ਜੇ ਕਹਾਣੀ ਵਿੱਚ ਤਵਾ ਹੁੰਦਾ ਤਾਂ ਉਹ ਕਹਿੰਦਾ, "ਮੈਨੂੰ ਤਾਂ ਹਮੇਸ਼ਾ ਹੀ ਅੱਗ ਵਿੱਚ ਤਪਣਾ ਪੈਂਦਾ।" ਇਹ ਆਪਣੀ ਕਹਾਣੀ ਖਤਮ ਹੋ ਗਈ। ਕੂੜੇ ਦੇ ਬੱਦਲ ਅਗਲੀ ਕਹਾਣੀ। ਅਰਮਾਨ ਦਾ ਕੋਈ ਦੋਸਤ ਨਹੀਂ ਸੀ। ਕੋਈ ਵੀ ਅਰਮਾਨ ਨਾਲ ਨਹੀਂ ਸੀ ਖੇਡਣਾ ਚਾਹੁੰਦਾ, ਕਿਉਂਕਿ ਉਸ ਦੇ ਸਿਰ 'ਤੇ ਹਮੇਸ਼ਾ ਬੱਦਲ ਰਹਿੰਦਾ ਸੀ। ਇਹ ਬੱਦਲ ਕੂੜੇ ਨਾਲ ਭਰਿਆ ਰਹਿੰਦਾ ਸੀ। ਇੱਕ ਦਿਨ ਉਸ ਨੇ ਸੋਨਾ ਨੂੰ ਕਿਹਾ, "ਆਓ ਆਪਾਂ ਖੇਡੀਏ।" ਸੋਨਾ ਤੁਰੰਤ ਦੂਰ ਭੱਜ ਗਈ। "ਕੀ ਮੈਂ ਤੁਹਾਡਾ ਪੈਨਸਲ ਸ਼ਾਰਪਨਰ ਵਰਤ ਸਕਦਾ ਹਾਂ?" ਉਸ ਨੇ ਸਵੀਟੀ ਨੂੰ ਪੁੱਛਿਆ। ਸਵੀਟੀ ਵੀ ਮੂੰਹ ਬਣਾ ਕੇ ਚਲੀ ਗਈ। ਦਾਦੀ ਉਸ ਨੂੰ ਹਮੇਸ਼ਾ ਕੂੜਾ ਖਿਲਾਰਨ ਤੋਂ ਵਰਜਦੀ ਸੀ। "ਕੇਲੇ ਦੇ ਛਿਲਕੇ ਸੜਕ 'ਤੇ ਨਾ ਸੁੱਟੋ, ਖਾਲੀ ਬਿਸਕੁਟਾਂ ਦੇ ਰੈਪਰ ਕੂੜੇਦਾਨ 'ਚ ਪਾਓ।" ਪਰ ਅਰਮਾਨ ਉਹਨਾਂ ਦੀ ਇੱਕ ਨਹੀਂ ਸੀ ਸੁਣਦਾ। ਇੱਕ ਦਿਨ ਦਾਦੀ ਨੇ ਗੁੱਸੇ 'ਚ ਕਿਹਾ, "ਦੇਖੋ, ਇਹ ਕੂੜਾ ਹਮੇਸ਼ਾ ਤੁਹਾਡੇ ਕੋਲ ਰਹੇਗਾ।" ਅਗਲੇ ਦਿਨ ਜਦੋਂ ਅਰਮਾਨ ਜਾਗਿਆ ਤਾਂ ਚਾਰੇ ਪਾਸੇ ਮੱਖੀਆਂ ਭੀਂ ਭੀਂ ਕਰ ਰਹੀਆਂ ਸਨ। ਨਾਲ ਹੀ ਉਸ ਦੇ ਸਿਰ ਦੇ ਉੱਤੇ ਕੂੜੇ ਦਾ ਬੱਦਲ ਮੰਡਰਾ ਰਿਹਾ ਸੀ। ਦਾਦੀ ਦੀਆਂ ਗੱਲਾਂ ਸੱਚ ਸਾਬਤ ਹੋਈਆਂ। ਇਸ ਤੋਂ ਬਾਅਦ ਅਰਮਾਨ ਨੇ ਬਾਲਾ ਨੂੰ ਕੇਲੇ ਦਾ ਛਿਲਕਾ ਸੁੱਟਣ 'ਤੇ ਦੇਖਿਆ ਤਾਂ ਅਰਮਾਨ ਉੱਚੀ ਬੋਲਿਆ, "ਓਏ ਬੁੱਧੂ, ਛਿਲਕੇ ਨੂੰ ਸੜਕ 'ਤੇ ਨਾ ਸੁੱਟੋ, ਕੋਈ ਤਿਲਕ ਜਾਵੇਗਾ।" ਬਾਲਾ ਨੇ ਛਿਲਕਾ ਕੂੜੇਦਾਨ ਵਿੱਚ ਪਾ ਦਿੱਤਾ। ਅਗਲੇ ਦਿਨ ਕੂੜੇ ਦਾ ਉਹ ਬੱਦਲ ਛੋਟਾ ਹੋ ਗਿਆ। ਅਰਮਾਨ ਨੇ ਸੋਚਿਆ, "ਆਹਾ, ਇਹ ਕਿਵੇਂ ਹੋ ਗਿਆ?" ਫਿਰ ਅਰਮਾਨ ਨੇ ਰਮਾ ਆਂਟੀ ਨੂੰ ਪਲਾਸਟਿਕ ਦੇ ਥੈਲੇ ਸੁੱਟਦੇ ਦੇਖਿਆ। ਅਰਮਾਨ ਨੇ ਕਿਹਾ, "ਆਂਟੀ, ਬੈਗ ਚੁੱਕ ਕੇ ਦੁਬਾਰਾ ਵਰਤੋ।" ਰਮਾ ਆਂਟੀ ਬੈਗ ਚੁੱਕ ਕੇ ਉੱਥੋਂ ਚਲੀ ਗਈ। ਅਗਲੇ ਦਿਨ ਜਦੋਂ ਅਰਮਾਨ ਜਾਗਿਆ ਤਾਂ ਬੱਦਲ ਹੋਰ ਵੀ ਛੋਟਾ ਹੋ ਗਿਆ ਸੀ। ਅਰਮਾਨ ਮੁਸਕਰਾਇਆ। ਉਹ ਸਮਝ ਗਿਆ ਸੀ ਕਿ ਉਸ ਨੇ ਕੀ ਕਰਨਾ ਹੈ। ਹੁਣ ਜਦੋਂ ਵੀ ਉਹ ਕੋਈ ਬਿਸਕੁਟਾਂ ਦਾ ਪੈਕਟ ਜਾਂ ਲਿਫਾਫਾ ਜਾਂ ਪੈਨਸਲ ਘੜਦਾ ਤਾਂ ਅਰਮਾਨ ਉਸ ਨੂੰ ਰੋਕਦਾ। ਉਹ ਬੇਕਾਰ ਚੀਜ਼ਾਂ ਚੁੱਕ ਕੇ ਕੂੜੇਦਾਨ 'ਚ ਪਾ ਦਿੰਦਾ। ਹੁਣ ਪਿੰਡ ਹੋਰ ਵੀ ਸਾਫ਼ ਸੁਥਰਾ ਹੋ ਗਿਆ ਸੀ। ਅਰਮਾਨ ਦਾ ਬੱਦਲ ਵੀ ਛੋਟਾ ਹੋਣ ਲੱਗ ਪਿਆ ਸੀ। ਫਿਰ ਇੱਕ ਦਿਨ ਉਹ ਗਾਇਬ ਹੋ ਗਿਆ ਤੇ ਅਰਮਾਨ ਸ਼ਾਇਦ ਦੁਨੀਆ ਦਾ ਸਭ ਤੋਂ ਖੁਸ਼ਹਾਲ ਮੁੰਡਾ ਬਣ ਗਿਆ। ਇਸ ਤੋਂ ਬਾਅਦ ਅਰਮਾਨ ਨੇ ਕਦੇ ਬੇਲੋੜੀ ਥਾਂ 'ਤੇ ਕੂੜਾ ਨਹੀਂ ਸੁੱਟਿਆ। ਕਹਾਣੀ ਖਤਮ ਹੋਈ। ਪ੍ਰਸ਼ਨਾਂ ਦੇ ਉੱਤਰ। ਪਹਿਲਾ ਪ੍ਰਸ਼ਨ, ਅਰਮਾਨ ਦੇ ਸਿਰ 'ਤੇ ਕੂੜੇ ਦਾ ਬੱਦਲ ਕਿਉਂ ਮੰਡਰਾ ਰਿਹਾ ਸੀ?
ਅਰਮਾਨ ਦੇ ਸਿਰ 'ਤੇ ਬੱਦਲ ਇਸ ਲਈ ਮੰਡਰਾ ਰਿਹਾ ਸੀ ਕਿਉਂ ਹਰ ਸਮੇਂ ਆਪ ਕੂੜਾ ਖਿਲਾਰਦਾ ਰਹਿੰਦਾ ਸੀ। ਦੂਸਰਾ ਪ੍ਰਸ਼ਨ, ਕੂੜੇ ਦੇ ਬੱਦਲ ਕਿਵੇਂ ਗਾਇਬ ਹੋ ਗਿਆ? ਜਦੋਂ ਵੀ ਅਰਮਾਨ ਕਿਸੇ ਵਿਅਕਤੀ ਨੂੰ ਸੜਕ 'ਤੇ ਕੂੜਾ ਸੁੱਟਦਾ ਦੇਖਦਾ ਤਾਂ ਉਹ ਆਦਮੀ ਨੂੰ ਰੋਕਦਾ ਅਤੇ ਹੌਲੀ ਹੌਲੀ ਉਸ ਦਾ ਬੱਦਲ ਛੋਟਾ ਹੋ ਗਿਆ, ਗਾਇਬ ਹੋ ਗਿਆ। ਪ੍ਰਸ਼ਨ 3, ਸੁੱਕੇ ਕੂੜੇ ਅਤੇ ਗਿੱਲੇ ਕੂੜੇ ਦੀਆਂ ਪੰਜ ਪੰਜ ਅਸੀਂ ਉਦਾਹਰਨਾਂ ਦੇਵਾਂਗੇ। ਗਿੱਲਾ ਕੂੜਾ ਸਬਜ਼ੀਆਂ ਦੇ ਛਿਲਕੇ, ਫਲਾਂ ਦੇ ਛਿਲਕੇ, ਦਰੱਖਤਾਂ ਦੇ ਪੱਤੇ, ਟਾਹਣੀਆਂ, ਅੰਡੇ ਦੇ ਛਿਲਕੇ, ਟਿਸ਼ੂ ਪੇਪਰ। ਅਤੇ ਸੁੱਕਾ ਕੂੜਾ ਕੱਚ, ਪਲਾਸਟਿਕ, ਕੱਪੜੇ, ਬੋਤਲਾਂ ਅਤੇ ਹੋਰ ਹੋਰ ਬਹੁਤਾ ਕੁਛ। ਪ੍ਰਸ਼ਨ 4, ਤੁਹਾਡੇ ਘਰ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਕੂੜਾ ਬਣਦਾ ਅਤੇ ਇਸ ਨੂੰ ਘੱਟ ਕਰਨ ਲਈ ਕੀ ਕਰਨਾ ਚਾਹੀਦਾ? ਸਾਡੇ ਘਰ ਦੇ ਵਿੱਚ ਪਲਾਸਟਿਕ ਦੇ ਲਿਫਾਫੇ ਸਾਨੂੰ ਨਹੀਂ ਵਰਤਣੇ ਚਾਹੀਦੇ ਅਤੇ ਜਿਹੜੀਆਂ ਹੈਗੀਆਂ ਗਿੱਲੇ ਕੂੜੇ ਨੂੰ ਖਾਦ ਦੇ ਰੂਪ ਵਿੱਚ ਵਰਤਿਆ ਜਾ ਸਕਦਾ, ਸਬਜ਼ੀਆਂ ਦੇ ਛਿਲਕੇ, ਫਲਾਂ ਦੇ ਛਿਲਕਿਆਂ ਨੂੰ। ਆਲੇ ਦੁਆਲੇ ਦੀ ਸਫਾਈ ਰੱਖਣਾ ਕਿਉਂ ਜ਼ਰੂਰੀ ਹੈ? ਆਪਣੇ ਆਲੇ ਦੁਆਲੇ ਦੀ ਸਫਾਈ ਰੱਖਣੀ ਬਹੁਤ ਜ਼ਰੂਰੀ ਹੈ। ਇਹਦੇ ਨਾਲ ਬਿਮਾਰੀਆਂ ਨਹੀਂ ਫੈਲਦੀਆਂ ਹੈਂ। ਜੇ ਅਸੀਂ ਨਹੀਂ ਸਫਾਈ ਰੱਖਾਂਗੇ ਤਾਂ ਅਸੀਂ ਬਿਮਾਰ ਹੋ ਜਾਵਾਂਗੇ, ਮੱਖੀਆਂ ਭੀਂ ਭੀਂ ਕਰਨਗੀਆਂ। ਜਿੱਥੇ ਸਫਾਈ ਉੱਥੇ ਖੁਦਾਈ। ਅਗਲੀ ਕਹਾਣੀ ਹੈ ਪੁੱਤਰ, ਸਿਹਤ ਅਤੇ ਸਫਾਈ। ਰੀਤ ਅਤੇ ਆਸ਼ਮਾ ਇੱਕੋ ਦਫ਼ਤਰ ਵਿੱਚ ਕਰਮਚਾਰਨਾਂ ਸਨ। ਦੋਵੇਂ ਸਹੇਲੀਆਂ ਵੀ ਸੀ। ਇੱਕ ਕਈ ਦਿਨਾਂ ਦੀ ਬਿਮਾਰੀ ਦੀ ਛੁੱਟੀ ਤੋਂ ਬਾਅਦ ਵਾਪਸ ਦਫ਼ਤਰ ਪਹੁੰਚੀਆਂ ਸਨ। ਸ਼ਰੀਨ ਨੇ ਆਉਂਦਿਆਂ ਨੂੰ ਜੀ ਆਇਆਂ ਆਖਿਆ ਅਤੇ ਬਿਮਾਰੀ ਦਾ ਹਾਲ ਚਾਲ ਪੁੱਛਿਆ। ਰੀਤ ਦੇ ਮੂੰਹੋਂ ਅਚਾਨਕ ਹੀ ਰੇਹੜੀ ਵਾਲੇ ਲਈ ਗਾਲ੍ਹ ਨਿਕਲ ਗਈ। ਸ਼ਰੀਨ ਨੇ ਵਰਜਦੇ ਕਿਹਾ, ਤੁਹਾਨੂੰ ਸਿਹਤ ਅਤੇ ਸਫਾਈ ਉੱਤੇ ਗੰਭੀਰਤਾ ਨਾਲ ਸੋਚਣਾ ਚਾਹੀਦਾ। ਰੇਹੜੀ ਉੱਤੇ ਸਫਾਈ ਦੀ ਸੰਭਾਵਨਾ ਘੱਟ ਰਹਿੰਦੀ ਹੈ। ਇੰਨੇ ਨੂੰ ਗਰਿਮਾ ਬੋਲੀ, ਅੱਜ ਕੱਲ੍ਹ ਤਾਂ ਬਾਹਰ ਦੇ ਸਾਰੇ ਖਾਣਿਆਂ ਦਾ ਸਿਹਤ ਅਤੇ ਸਫਾਈ ਪੱਖੋਂ ਰੱਬ ਹੀ ਰਾਖਾ ਹੈ। ਅਸੀਂ ਤਾਂ ਹਮੇਸ਼ਾ ਘਰ ਦਾ ਖਾਣਾ ਹੀ ਖਾਈਦਾ। ਪਰ ਘਰ ਵਿੱਚ ਵੀ ਸਫਾਈ ਅਤੇ ਪੌਸ਼ਟਿਕ ਦਾ ਖਿਆਲ ਰੱਖਣਾ ਪੈਂਦਾ ਹੈ। ਸ਼ਰੀਨ ਨੇ ਵਿੱਚੋਂ ਟੋਕਿਆ। ਰੀਤ ਨੇ ਆਸ਼ਮਾ ਨੂੰ ਟਕੋਰ ਕਰਦਿਆਂ ਕਿਹਾ, ਇਹ ਤਾਂ ਚਟੋਰੀ ਹੈ, ਬਹੁਤ ਚਟੋਰੀ ਹੈ, ਕੀ ਕਰੀਏ, ਸਾਥ ਦੇਣਾ ਪੈਂਦਾ ਆਪਣੇ ਸਾਥੀਆਂ ਦਾ। ਅੱਗੋਂ ਆਸ਼ਮਾ ਵੀ ਭੜਕ ਗਈ। ਉਹ ਰੀਤ ਦੇ ਘਰ ਦੀ ਸਫਾਈ ਬਾਰੇ ਟਕੋਰ ਕਰਨ ਲੱਗੀ। ਸ਼ਰੀਨ ਨੇ ਸਭ ਨੂੰ ਸ਼ਾਂਤ ਕਰਦਿਆਂ ਕਿਹਾ, ਲੜੋ ਨਾ ਭਾਈ, ਇਸ ਤਰ੍ਹਾਂ ਸੱਚ ਬਦਲ ਨਹੀਂ ਜਾਣਾ। ਤੁਹਾਨੂੰ ਸਫਾਈ ਅਤੇ ਸਿਹਤ ਦਾ ਖਿਆਲ ਰੱਖਣਾ ਪੈਣਾ। ਹੁਣ ਤੁਸੀਂ ਹਰ ਰੋਜ਼ ਬੁਰਸ਼, ਨਹਾਉਣ ਤੋਂ ਇਲਾਵਾ ਕੱਪੜਿਆਂ ਦੀ ਸਫਾਈ ਰੱਖਣੀ ਲਾਜ਼ਮੀ ਸਮਝਣੀ ਹੈ। ਪਹਿਲਾਂ ਵਰਗੀ ਰੋਗ ਪ੍ਰਤੀਰੋਧਕ ਸਮਰੱਥਾ ਪੈਦਾ ਕਰਨ ਲਈ ਤੁਹਾਨੂੰ ਰੋਜ਼ਾਨਾ ਸੈਰ ਕਰਨੀ ਪਵੇਗੀ। ਕਸਰਤ ਦਿਲ ਦੀਆਂ ਮਾਸਪੇਸ਼ੀਆਂ ਨੂੰ ਮਜ਼ਬੂਤ ਕਰਦੀ ਹੈ। ਇਸ ਨਾਲ ਤੁਹਾਡੀ ਪਹਿਲਾਂ ਵਰਗੀ ਮੁਸਕਰਾਹਟ ਵਾਪਸ ਆ ਜਾਏਗੀ। ਰੀਤ ਅਤੇ ਆਸ਼ਮਾ ਬਹੁਤ ਭਾਵੁਕ ਹੋ ਗਈਆਂ। ਸਭ ਦਾ ਪਿਆਰ ਉਹਨਾਂ ਲਈ ਪ੍ਰੋਤਸਾਹਨ ਦਾ ਕੰਮ ਕਰ ਰਿਹਾ ਸੀ। ਉਹਨਾਂ ਨੇ ਆਲੇ ਦੁਆਲੇ ਦੀ ਸਫਾਈ ਦਾ ਸੰਕਲਪ ਲਿਆ। ਸਾਰੇ ਸਾਥੀਆਂ ਨੇ ਉਹਨਾਂ ਦਾ ਸਾਥ ਦੇਣ ਦਾ ਵਾਅਦਾ ਕੀਤਾ। ਅਗਲੀ ਸਵੇਰ ਦਫ਼ਤਰ ਦੇ ਆਲੇ ਦੁਆਲੇ ਦੀ ਸਫਾਈ ਅਭਿਆਨ ਚੱਲ ਰਿਹਾ ਸੀ। ਹਰ ਕੋਈ ਖੁਸ਼ ਸੀ। ਸਿਹਤ ਅਤੇ ਸਫਾਈ ਦੀ ਬਹਾਰ ਵੱਲ ਮਨੁੱਖ ਦਾ ਮੋੜਾ ਸੁਖਦਾਇਕ ਸੀ। ਪ੍ਰਸ਼ਨਾਂ ਦੇ ਉੱਤਰ। ਪਹਿਲਾ ਪ੍ਰਸ਼ਨ, ਸਿਹਤਮੰਦ ਰਹਿਣ ਲਈ ਕਿਹੋ ਜਿਹਾ ਭੋਜਨ ਖਾਣਾ ਚਾਹੀਦਾ? ਸੰਤੁਲਿਤ ਭੋਜਨ। ਦੂਸਰਾ ਪ੍ਰਸ਼ਨ, ਰੀਤ ਅਤੇ ਆਸ਼ਮਾ ਨੇ ਕੀ ਖਾਧਾ? ਰੇਹੜੀ ਦਾ ਖਾਣਾ। ਤੀਸਰਾ ਪ੍ਰਸ਼ਨ, ਸਰੀਰਕ ਸਫਾਈ ਤੋਂ ਕੀ ਭਾਵ ਹੈ? ਨਹਾਉਣਾ, ਨਹੁੰ ਕੱਟਣਾ, ਦੰਦਾਂ ਦੀ ਸਫਾਈ, ਕੱਪੜਿਆਂ ਦੀ ਸਫਾਈ, ਸਾਰੇ ਕੰਮ ਉਪਰੋਕਤ ਸਾਰੇ। ਸਫਾਈ ਕਿੱਥੇ ਕਿੱਥੇ ਕਰਨੀ ਚਾਹੀਦੀ ਹੈ? ਘਰ ਦੀ, ਦਫ਼ਤਰ ਦੀ, ਗਲੀ ਦੀ, ਸੜਕ ਦੀ, ਆਲੇ ਦੁਆਲੇ ਦੀ, ਸਾਰੇ ਕਿਤੇ ਸਫਾਈ ਕਰਨੀ ਚਾਹੀਦੀ ਹੈ। ਪ੍ਰਸ਼ਨ 5, ਰੋਗ ਪ੍ਰਤੀਰੋਧਕ ਸਮਰੱਥਾ ਤੋਂ ਕੀ ਭਾਵ ਹੈ?
ਰੋਗਾਂ ਵਿਰੁੱਧ ਲੜਨ ਦੀ ਸਮਰੱਥਾ। ਛੇਵਾਂ ਪ੍ਰਸ਼ਨ, ਸਿਹਤ ਅਤੇ ਸਫਾਈ ਬਾਰੇ ਤੁਸੀਂ ਕਿਸੇ ਮੁਹਿੰਮ ਬਾਰੇ ਜਾਣਦੇ ਹੋ ਤਾਂ ਆਪਣੇ ਵਿਚਾਰ ਦੱਸੋ। ਹਾਂਜੀ, ਸਿਹਤ ਅਤੇ ਸਫਾਈ ਬਾਰੇ ਇੱਕ ਭਾਰਤ ਸਰਕਾਰ ਨੇ ਮੁਹਿੰਮ ਚਲਾਈ ਹੈ, ਸਵੱਛ ਭਾਰਤ ਅਭਿਆਨ, ਅਤੇ ਅਸੀਂ ਜਾਣਦੇ ਹਾਂ ਕਿ ਸਾਰੇ ਦੇਸ਼ ਵਿੱਚ ਇਹ ਅਭਿਆਨ ਚੱਲ ਰਿਹਾ। ਅਗਲੀ ਕਹਾਣੀ ਆਪਣੀ ਹੈਗੀ ਹੈ ਮੈਂ ਸਕੂਲ ਨਹੀਂ ਜਾਵਾਂਗਾ। ਸੁਣ ਜੱਸੀ, ਮਨਜੋਤ ਵਾਂਗ ਮੈਂ ਤੈਨੂੰ ਸਕੂਲ ਵਿੱਚ ਦਾਖਲ ਕਰਵਾ ਦੇਵਾਂਗੀ, ਤੂੰ ਵੀ ਭੈਣ ਦੇ ਨਾਲ ਸਕੂਲ ਚਲਾ ਜਾਇਆ ਕਰੀਂ। ਮਾਂ ਨੇ ਮਨਜੋਤ ਦੀਆਂ ਕਿਤਾਬਾਂ ਬੈਗ ਵਿੱਚ ਪਾਉਂਦਿਆਂ ਕਿਹਾ। ਮੈਂ ਨਹੀਂ ਜਾਵਾਂਗਾ, ਮਨਜੋਤ ਨੂੰ ਹੀ ਸਕੂਲ ਭੇਜੋ, ਕੁੜੀਆਂ ਸਕੂਲ ਜਾਂਦੀਆਂ ਹਨ, ਮੁੰਡੇ ਨਹੀਂ। ਤੈਨੂੰ ਇਹ ਕਿਹਨੇ ਕਿਹਾ? ਕਿਸੇ ਨੇ ਨਹੀਂ, ਬਸ ਮੈਂ ਜਾਣਦਾ, ਜੱਸੀ ਝੱਟ ਬੋਲਿਆ। ਜੱਸੀ ਨੂੰ ਪੜ੍ਹਨ ਦਾ ਬਿਲਕੁਲ ਵੀ ਸ਼ੌਂਕ ਨਹੀਂ ਸੀ। ਜਦੋਂ ਵੀ ਉਸ ਦੇ ਸਾਹਮਣੇ ਪੜ੍ਹਨ ਦੀ ਗੱਲ ਹੁੰਦੀ ਤਾਂ ਉਹ ਇਸ ਤਰ੍ਹਾਂ ਦਾ ਹੀ ਜਵਾਬ ਦਿੰਦਾ। ਮਾਂ ਉਸ ਨੂੰ ਬਹੁਤ ਸਮਝਾਉਂਦੀ, ਪਰ ਜੱਸੀ ਸਕੂਲ ਜਾਣ ਲਈ ਤਿਆਰ ਨਹੀਂ ਸੀ। ਮਾਂ ਪਿਓ ਹਮੇਸ਼ਾ ਉਸ ਨੂੰ ਮਨਾਉਣ ਦੇ ਤਰੀਕੇ ਸੋਚਦੇ ਰਹਿੰਦੇ। ਇੱਕ ਮਹੀਨੇ ਬਾਅਦ ਮਾਂ ਅਤੇ ਪਿਓ ਦੀ ਮਿਹਨਤ ਰੰਗ ਲਿਆਈ। ਜੱਸੀ ਨੇ ਗੁਆਂਢ ਵਿੱਚ ਹੀ ਮੋਨਿਕਾ ਦੀਦੀ ਤੋਂ ਟਿਊਸ਼ਨ ਪੜ੍ਹਨ ਲਈ ਹਾਂ ਕਰ ਦਿੱਤੀ। ਮਾਂ ਨੇ ਇਹ ਸੋਚ ਕੇ ਸੁੱਖ ਦਾ ਸਾਹ ਲਿਆ ਕਿ ਇੱਕ ਵਾਰ ਪੜ੍ਹਨ ਦੀ ਆਦਤ ਪੈ ਗਈ ਤਾਂ ਸਕੂਲ ਵੀ ਜਾਣਾ ਸ਼ੁਰੂ ਕਰ ਦੇਊਗਾ। ਮਾਂ ਨੇ ਜੱਸੀ ਨੂੰ ਪਿਆਰ ਕੀਤਾ ਅਤੇ ਬੋਲੀ ਕਿ ਟਿਊਸ਼ਨ ਦਾ ਸਮਾਂ ਹੋ ਗਿਆ, ਮੋਨਿਕਾ ਦੀਦੀ ਕੋਲ ਪੜ੍ਹਨ ਨਹੀਂ ਜਾਣਾ? ਜੱਸੀ ਬੋਲਿਆ, ਭੁੱਖ ਲੱਗੀ ਐ, ਦੁੱਧ ਪੀ ਕੇ ਜਾਊਂਗਾ। ਹੁਣੇ ਹੀ ਤਾਂ ਤੂੰ ਖਾਣਾ ਖਾਧਾ ਸੀ, ਮਾਂ ਨੇ ਬੜਬੜਾਉਂਦਿਆਂ ਕਿਹਾ। ਦੁੱਧ ਦਾ ਗਲਾਸ ਜੱਸੀ ਦੇ ਹੱਥ ਵਿੱਚ ਫੜਾ ਦਿੱਤਾ। ਜੱਸੀ ਦੁੱਧ ਨੂੰ ਹੌਲੀ ਹੌਲੀ ਪੀਣ ਲੱਗਿਆ ਅਤੇ ਦੁੱਧ ਪੀ ਕੇ ਉਹ ਲੰਮਾ ਪੈ ਗਿਆ। ਮਾਂ ਨੇ ਕਿਹਾ, ਹੁਣ ਜਾ, ਜਾ ਕੇ ਪੜ੍ਹ ਕੇ ਆ। ਮੈਂ ਤਾਂ ਕੇਲਾ ਖਾਣਾ ਚਾਹੁੰਦਾ, ਮੈਨੂੰ ਹੋਰ ਭੁੱਖ ਲੱਗੀ ਹੈ, ਜੱਸੀ ਬੋਲਿਆ। ਲੈ ਲਓ, ਜਲਦੀ ਖਾਓ ਕੇਲਾ, ਚਲੋ ਪੜ੍ਹਾਈ ਕਰਨ ਲਈ ਜਾਓ। ਮਾਂ ਨੇ ਝੱਟ ਕੇਲਾ ਜੱਸੀ ਦੇ ਹੱਥ 'ਚ ਫੜਾਤਾ। ਜੱਸੀ ਨੇ ਕੇਲਾ ਖਤਮ ਕਰਿਆ ਅਤੇ ਫਿਰ ਫੇਰ ਲੰਮਾ ਪੈ ਗਿਆ। ਹੁਣ ਕੀ ਹੋਇਆ, ਲੰਮਾ ਕਿਉਂ ਪੈ ਗਿਆ? ਮਾਂ ਨੇ ਚੀਕ ਕੇ ਕਿਹਾ। ਮੇਰਾ ਢਿੱਡ ਭਰ ਗਿਆ, ਹੁਣ ਮੈਂ ਉੱਠ ਨਹੀਂ ਸਕਦਾ, ਮੈਨੂੰ ਨੀਂਦ ਆ ਰਹੀ ਹੈ। ਇਹ ਕਹਿ ਕੇ ਜੱਸੀ ਝੱਟ ਬਿਸਤਰੇ ਵਿੱਚ ਲੁੱਕ ਗਿਆ ਅਤੇ ਅੱਖਾਂ ਬੰਦ ਕਰ ਲਈਆਂ। ਜਦੋਂ ਜੱਸੀ ਜਾਗਿਆ, ਮਨਜੋਤ ਅਤੇ ਗੁਰਜੋਤ ਦੋਵੇਂ ਪੜ੍ਹ ਰਹੀਆਂ ਸੀ। ਸਾਹਮਣੇ ਕਈ ਰੰਗ ਬਰੰਗੀਆਂ ਤਸਵੀਰਾਂ ਵਾਲੀਆਂ ਕਿਤਾਬਾਂ ਪਈਆਂ ਸੀ। ਕਿਤਾਬਾਂ ਨੂੰ ਲੈ ਕੇ ਦੋਵਾਂ ਵਿਚਕਾਰ ਤਕਰਾਰ ਹੋ ਰਹੀ ਸੀ। ਮਾਂ ਨੇ ਅੱਖਾਂ ਨਾਲ ਇਸ਼ਾਰਾ ਕਰਦਿਆਂ ਕਿਹਾ, ਪਰੇ ਹਟੋ ਤੁਸੀਂ ਦੋਵੇਂ, ਇਹ ਕਿਤਾਬਾਂ ਜੱਸੀ ਦੀਆਂ ਹਨ। ਜੇ ਉਹ ਨਹੀਂ ਲੈਣਾ ਚਾਹੁੰਦਾ ਤਾਂ ਮੈਂ ਤੁਹਾਨੂੰ ਦੋਵਾਂ ਨੂੰ ਦੇ ਦਿਆਂਗੀ। ਫਿਰ ਜੱਸੀ ਵੱਲ ਦੇਖਦਿਆਂ ਉਸਨੇ ਕਿਹਾ, ਕਿਉਂ ਨਾ ਮੈਂ ਇਹ ਸਾਰੀਆਂ ਕਿਤਾਬਾਂ ਇਹਨਾਂ ਦੋਵਾਂ ਨੂੰ ਦੇ ਦਿਆਂ? ਕਿਉਂ, ਇਹ ਮੇਰੀਆਂ ਕਿਤਾਬਾਂ ਹੈ, ਮੈਂ ਹੀ ਲਊਂਗਾ। ਇਹ ਕਹਿ ਕੇ ਜੱਸੀ ਨੇ ਸਾਰੀਆਂ ਕਿਤਾਬਾਂ ਆਪਣੇ ਵੱਲ ਖਿੱਚ ਲਈਆਂ। ਫਿਰ ਹੌਲੀ ਜਿਹੀ ਬੋਲਿਆ, ਕੱਲ੍ਹ ਤੋਂ ਮੈਂ ਵੀ ਸਕੂਲ ਜਾਵਾਂਗਾ। ਮਾਂ ਖੁਸ਼ ਹੋ ਗਈ। ਆਪਣੀ ਕਹਾਣੀ ਮੈਂ ਸਕੂਲ ਨਹੀਂ ਜਾਵਾਂਗਾ ਖਤਮ ਹੋ ਗਈ ਹੈ। ਇਹਦਾ ਪਹਿਲਾ ਪ੍ਰਸ਼ਨ, ਜੱਸੀ ਨੇ ਸਕੂਲ ਨਾ ਜਾਣ ਦਾ ਬਹਾਨਾ ਕੀ ਬਣਾਇਆ? ਉਸਨੇ ਕਿਹਾ, ਕੁੜੀਆਂ ਸਕੂਲ ਜਾਂਦੀਆਂ, ਮੁੰਡੇ ਨਹੀਂ। ਦੂਸਰਾ ਪ੍ਰਸ਼ਨ, ਜੱਸੀ ਨੇ ਅਜਿਹਾ ਕੀ ਕੀਤਾ ਕਿ ਉਸ ਨੂੰ ਟਿਊਸ਼ਨ ਨਾ ਜਾਣਾ ਪਵੇ? ਉਸਨੇ ਪਹਿਲਾਂ ਦੁੱਧ ਪੀ ਲਿਆ, ਫਿਰ ਕੇਲਾ ਖਾ ਲਿਆ, ਫਿਰ ਉਹ ਬਿਸਤਰੇ 'ਚ ਪੈ ਗਿਆ ਅਤੇ ਨੀਂਦ ਆ ਗਈ ਉਸਨੂੰ।
ਪ੍ਰਸ਼ਨ 3, ਰੰਗ ਬਰੰਗੀਆਂ ਕਿਤਾਬਾਂ ਪਿੱਛੇ ਕੌਣ ਲੜ ਰਿਹਾ ਸੀ? ਇਹ ਕਿਤਾਬਾਂ ਕਿਸ ਦੀਆਂ ਸਨ? ਰੰਗ ਬਰੰਗੀਆਂ ਕਿਤਾਬਾਂ ਪਿੱਛੇ ਮਨਜੋਤ ਤੇ ਗੁਰਜੋਤ ਲੜ ਰਹੀਆਂ ਸਨ। ਇਹ ਦੋਵੇਂ ਇਹ ਤਾਂ ਲੜ ਰਹੀਆਂ ਸਨ ਕਿ ਉਹ ਕਿਤਾਬਾਂ ਜੱਸੀ ਦੀਆਂ ਸੀ। ਮਿਹਨਤ ਰੰਗ ਲਿਆਈ, ਇਸ ਦਾ ਕੀ ਮਤਲਬ ਹੈ? ਇਸ ਦਾ ਆਪਣੇ ਵਾਕਾਂ ਵਿੱਚ ਪ੍ਰਯੋਗ ਕਰੋ। ਮਿਹਨਤ ਰੰਗ ਲਿਆਈ ਦਾ ਅਰਥ ਹੈ ਕੋਈ ਕੰਮ ਨੂੰ ਪੂਰਾ ਕਰਨਾ, ਸਫਲਤਾਪੂਰਵਕ ਪੂਰਾ ਹੋ ਜਾਏ ਕੰਮ, ਤਾਂ ਅਸੀਂ ਕਹਿ ਦਿੰਦੇ ਵੀ ਉਹਦੀ ਮਿਹਨਤ ਰੰਗ ਲਿਆਈ। ਇਹਦਾ ਪ੍ਰਸ਼ਨ, ਰਮਨ ਦੀ ਮਿਹਨਤ ਰੰਗ ਲਿਆਈ ਕਿਉਂਕਿ ਅੱਜ ਉਹ ਡਾਕਟਰ ਬਣ ਗਿਆ ਸੀ। ਪ੍ਰਸ਼ਨ 3, ਤੁਹਾਡੇ ਮੁਤਾਬਕ ਜੱਸੀ ਸਕੂਲ ਵਿੱਚ ਟਿਊਸ਼ਨ ਨਾ ਜਾਣ ਲਈ ਜੋ ਕੁਝ ਕਰ ਰਿਹਾ ਸੀ, ਕੀ ਉਹ ਸਹੀ ਹੈ? ਜੇਕਰ ਹਾਂ ਤੇ ਕਿਉਂ? ਮੇਰੇ ਖਿਆਲ ਅਨੁਸਾਰ ਜੱਸੀ ਜਿਹੜਾ ਕੁਛ ਕਰ ਰਿਹਾ ਸੀ, ਗਲਤ ਕਰ ਰਿਹਾ ਸੀ। ਉਸ ਨੂੰ ਸਕੂਲ ਜਾਣਾ ਚਾਹੀਦਾ ਹੈ ਅਤੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨਾ ਚਾਹੀਦਾ ਹੈ। ਅਗਲੀ ਕਹਾਣੀ World Wide Website, World Wide Web. Computer ਵਾਲੇ ਮੈਡਮ ਜਮਾਤ ਵਿੱਚ ਬੱਚਿਆਂ ਨੂੰ ਦੱਸ ਰਹੇ ਸਨ ਕਿ ਇੰਟਰਨੈਟ ਇੱਕ ਬਹੁਤ ਵੱਡਾ ਕੰਪਿਊਟਰਾਂ ਦਾ ਭੰਡਾਰ ਹੈ, ਜਿਸ ਨਾਲ ਸੰਸਾਰ ਭਰ ਦੇ ਕੰਪਿਊਟਰ ਜੁੜੇ ਹੋਏ ਹੁੰਦੇ ਹਨ। ਇਸ ਨੂੰ ਵਰਲਡ ਵਾਈਡ ਵੈਬ ਕਹਿੰਦੇ ਹਨ। ਇਸ ਨੂੰ ਸੰਖੇਪ ਵਿੱਚ WWW ਕਹਿ ਲਿਆ ਜਾ ਸਕਦਾ ਹੈ। ਇਹ ਪੰਨਿਆਂ ਦਾ ਇੱਕ ਬਹੁਤ ਵੱਡਾ ਜਿਹਾ ਭੰਡਾਰ ਹੈ। ਇੱਕ ਪੇਜ ਜਿਸ ਦੇ ਅੰਦਰ ਸ਼ਬਦ, ਅੰਕ, ਤਸਵੀਰ, ਗੀਤ, ਵੀਡੀਓ ਕਲਿੱਪ ਅਤੇ ਹੋਰ ਸੂਚਨਾਵਾਂ ਹੋ ਸਕਦੀਆਂ ਹਨ। ਇੰਟਰਨੈਟ ਇੱਕ ਨੈੱਟਵਰਕ ਹੈ ਜੋ ਕੰਪਿਊਟਰਾਂ, ਲੈਪਟੋਪਾਂ, ਟੈਬਲੇਟਾਂ ਅਤੇ ਮੋਬਾਇਲ ਫੋਨਾਂ ਦੇ ਬਣੇ ਨੈੱਟਵਰਕਾਂ ਦਾ ਇੱਕ ਨੈੱਟਵਰਕ ਹੈ। WWW internet ਨਾਲ ਜੁੜੇ ਪੰਨਿਆਂ ਦਾ ਇੱਕ ਸੰਗ੍ਰਹਿ ਹੈ। ਇਸ ਲਈ WWW ਆਪਣੇ ਆਪ ਵਿੱਚ ਇੰਟਰਨੈਟ ਨਹੀਂ, ਪਰ ਇਸ ਦਾ ਇੱਕ ਹਿੱਸਾ ਹੈ, ਸਭ ਤੋਂ ਮਜ਼ੇਦਾਰ ਹਿੱਸਾ। ਜੇਕਰ ਤੁਸੀਂ ਇੰਟਰਨੈਟ ਨੂੰ ਇੱਕ ਰੇਸਤਰਾਂ ਮੰਨ ਲਓ, ਤਾਂ WW ਉੱਥੋਂ ਦੇ ਪਕਵਾਨਾਂ ਵਿੱਚ ਸਭ ਤੋਂ ਮਸ਼ਹੂਰ ਪਕਵਾਨ ਹੋਵੇਗਾ ਅਤੇ ਵੈੱਬ ਬਰਾਊਜ਼ਰ ਇੱਕ ਚਮਚਾ ਹੋਵੇਗਾ ਜੋ ਉਸ ਡਿਸ਼ ਵਿੱਚੋਂ ਮਜ਼ੇਦਾਰ ਪਸੰਦੀਦਾ ਖਾਣਾ ਚੁਣਨ ਵਿੱਚ ਮਦਦ ਕਰੇਗਾ। ਇਸ ਲਈ ਇਸ ਵਿੱਚ ਮੌਜੂਦ ਈਮੇਲ ਰਾਹੀਂ ਤੁਸੀਂ ਸੰਸਾਰ ਵਿੱਚ ਕਿਤੇ ਵੀ ਕਿਸੇ ਨੂੰ ਵੀ ਪੱਤਰ ਭੇਜ ਸਕਦੇ ਹੋ ਅਤੇ ਉਸ ਨੂੰ 1 ਮਿੰਟ ਦੇ ਅੰਦਰ ਹੀ ਪ੍ਰਾਪਤ ਵੀ ਕਰ ਸਕਦੇ ਹੋ ਈਮੇਲ ਰਾਹੀਂ। ਈਮੇਲ ਮੁਫਤ ਹੈ। ਸਰਚ ਦੀ ਮਦਦ ਨਾਲ ਤੁਸੀਂ ਵੱਖ-ਵੱਖ ਵਿਸ਼ਿਆਂ ਉੱਤੇ ਲੱਖਾਂ ਉਪਯੋਗੀ, ਅਣਉਪਯੋਗੀ ਸੂਚਨਾਵਾਂ ਭੇਜ ਸਕਦੇ ਹੋ। ਕੋਈ ਵੀ ਕਦੇ ਵੀ ਇਸ ਦਾ ਕੰਪਿਊਟਰ ਇੰਟਰਨੈਟ ਨਾਲ ਜੁੜਿਆ ਹੋਵੇ, ਉਹ WW ਉੱਤੇ ਇਹਨਾਂ ਸੂਚਨਾ ਨੂੰ ਸੰਸਾਰ ਨਾਲ ਵੰਡ ਸਕਦਾ ਹੈ। ਤੁਸੀਂ ਇਸ ਸੂਚਨਾ ਨੂੰ ਪ੍ਰਾਪਤ ਵੀ ਕਰ ਸਕਦੇ ਹੋ, ਉਹ ਵੀ ਮੁਫਤ। ਵਰਲਡ ਵਾਈਡ ਵੈਬਸਾਈਟ ਕਹਾਣੀ ਖਤਮ ਹੋ ਗਈ ਹੈ। ਪਹਿਲਾ ਪ੍ਰਸ਼ਨ ਹੈ, ਇੱਕ ਪੇਜ ਵਿੱਚ ਕਿਹੜੀਆਂ-ਕਿਹੜੀਆਂ ਸੂਚਨਾਵਾਂ ਹੋ ਸਕਦੀਆਂ ਹਨ? ਹਾਂਜੀ, ਬਹੁਤ ਸਾਰੀਆਂ ਸੂਚਨਾ, ਸ਼ਬਦ, ਅੰਕ, ਗੀਤ, ਤਸਵੀਰ ਅਤੇ ਅਸੀਂ ਉਪਰੋਕਤ ਸਾਰੇ 'ਤੇ ਨਿਸ਼ਾਨ ਲਾਵਾਂਗੇ। ਤੁਸੀਂ ਸੰਸਾਰ ਵਿੱਚ ਕਿਤੇ ਵੀ ਕਿਸੇ ਵੀ ਕਿਸ ਰਾਹੀਂ ਪੱਤਰ ਭੇਜਦੇ ਹੋ? ਅਸੀਂ ਇੰਟਰਨੈਟ ਰਾਹੀਂ ਪੱਤਰ ਭੇਜਦੇ ਹਾਂ। WWW ਨੂੰ ਖੋਲ੍ਹ ਕੇ ਲਿਖੋ ਵਰਲਡ ਵਾਈਡ ਵੈਬ। ਚੌਥਾ ਪ੍ਰਸ਼ਨ, ਕੰਪਿਊਟਰ ਵਾਲੇ ਮੈਡਮ ਜਮਾਤ ਵਿੱਚ ਬੱਚਿਆਂ ਨੂੰ ਕੀ ਦੱਸ ਰਹੇ ਸਨ? ਉਹ ਇੰਟਰਨੈਟ ਬਾਰੇ ਦੱਸ ਰਹੇ ਸਨ। ਇੰਟਰਨੈਟ ਕਿਸ ਤਰ੍ਹਾਂ ਦਾ ਨੈੱਟਵਰਕ ਹੈ? ਇੰਟਰਨੈਟ ਬਹੁਤ ਵੱਡਾ ਕੰਪਿਊਟਰਾਂ ਦਾ ਭੰਡਾਰ ਹੈ, ਜਿਸ ਨਾਲ ਸੰਸਾਰ ਦੇ ਸਾਰੇ ਕੰਪਿਊਟਰ ਜੁੜੇ ਹੋਏ ਹੁੰਦੇ ਹਨ। ਇਸ ਨੂੰ WWW ਵੀ ਕਹਿ ਸਕਦੇ ਹਾਂ। ਆਪਣੇ ਦੋਸਤ ਨੂੰ ਮੇਲ ਕਰੋ ਅਤੇ ਤੁਸੀਂ ਦੱਸੋ ਕਿ ਕਿਹੜੇ ਕਿਹੜੇ ਸਟੈਪ ਵਰਤਦੇ ਹੋ। ਸਭ ਤੋਂ ਪਹਿਲਾਂ ਤਾਂ ਮੇਲ ਕਰਨ ਲਈ ਐਪ ਖੋਲ੍ਹੋ ਅਤੇ ਆਪਣੇ ਦੋਸਤ ਦੀ ID 'ਤੇ ਮੇਲ ਟਾਈਪ ਕਰੋ ਅਤੇ ਉਸਨੂੰ ਸੈਂਡ ਕਰੋ।
ਪ੍ਰਸ਼ਨ 7, ਇਸ ਕਹਾਣੀ ਵਿੱਚ ਸਿੱਖੇ ਤਕਨੀਕੀ ਨਵੇਂ-ਨਵੇਂ ਸ਼ਬਦ ਲਿਖੋ। Browser, laptop, WWW, tab, email, tablet ਅਤੇ ਵੈਬਸਾਈਟ ਅਤੇ ਇੰਟਰਨੈੱਟ, ਇਹ ਸਾਰੇ ਨਵੇਂ-ਨਵੇਂ ਸ਼ਬਦ ਹੈ। ਅਗਲਾ ਕਹਾਣੀ ਹੈ ਆਪਣੀ ਪੁੱਤਰ, ਪੂਰੀ ਕਿਉਂ ਫੁੱਲਦੀ ਹੈ? ਮੇਰੇ ਸਿਮਰਨ ਪੁੱਤਰ, ਸਾਡੀਆਂ ਥਾਲੀਆਂ ਅਤੇ ਦਿਮਾਗ ਵਿੱਚ ਹਲਵਾ, ਪੂਰੀ ਅਤੇ ਖੀਰ ਦੀ ਅਲੱਗ-ਅਲੱਗ ਜਗ੍ਹਾ ਹੁੰਦੀ ਹੈ। ਹੁਣ ਤਾਂ ਸਕੂਲਾਂ ਵਿੱਚ ਵੀ ਬੁੱਧਵਾਰ ਵਾਲੇ ਦਿਨ ਪੂਰੀਆਂ ਖਾਣ ਨੂੰ ਮਿਲਦੀਆਂ। ਸਿਮਰਨ, ਕੀ ਤੂੰ ਕਦੇ ਸੋਚਿਆ ਕਿ ਪੂਰੀ ਕਿਉਂ ਫੁੱਲ ਜਾਂਦੀ ਹੈ? ਦਾਦਾ ਜੀ ਨੇ ਉਸ ਨੂੰ ਪੁੱਛਿਆ। ਮੈਂ ਦਾਦਾ ਜੀ ਦੇ ਸਵਾਲ ਬਾਰੇ ਸੋਚਣ ਲੱਗੀ ਕਿ ਉਸ ਦੇ ਅੰਦਰ ਹਵਾ ਭਰੀ ਹੁੰਦੀ ਹੈ। ਪੂਰੀ ਦੇ ਅੰਦਰ ਹਵਾ ਕੌਣ ਭਰਦਾ ਹੈ? ਦਾਦਾ ਜੀ ਨੇ ਕਿਹਾ, ਤੂੰ ਦੇਖਿਆ ਹੋਣਾ ਗੁਬਾਰੇ ਦੇ ਅੰਦਰ ਮੂੰਹ ਨਾਲ ਹਵਾ ਭਰਨ ਤੋਂ ਬਾਅਦ ਉਹ ਫੁੱਲ ਜਾਂਦਾ ਹੈ। ਤੇਰੇ ਪਿਤਾ ਜੀ ਆਪਣੀ ਸਾਈਕਲ ਦੇ ਟਾਇਰਾਂ ਵਿੱਚ ਪੰਪ ਨਾਲ ਹਵਾ ਭਰਦੇ ਹੈ। ਪਰ ਤੇਰੀ ਮਾਂ ਪੂਰੀਆਂ ਨੂੰ ਫੁਲਾਉਣ ਲਈ ਕਿਸ ਤਰ੍ਹਾਂ ਇਸ ਤਰੀਕੇ ਦਾ ਕੀ ਇਸਤੇਮਾਲ ਕਰਦੀ ਹੋਊਗੀ? ਹੈ ਨਾ ਸੋਚਣ ਵਾਲੀ ਗੱਲ? ਦਾਦਾ ਜੀ ਨੇ ਦੱਸਿਆ, ਆਟੇ ਵਿੱਚ ਦੋ ਤਰ੍ਹਾਂ ਦੇ ਪ੍ਰੋਟੀਨ ਹੁੰਦੇ ਆ, ਗਲਾਈਕੋਡਿਨ ਅਤੇ ਗਲੂਟਨ। ਇਹਨਾਂ ਦੋਵਾਂ ਪ੍ਰੋਟੀਨਾਂ ਦੇ ਅਣੂਆਂ ਨੂੰ ਬਹੁਤ ਪਿਆਸ ਲੱਗਦੀ ਹੈ। ਆਟੇ ਵਿੱਚ ਜਿਵੇਂ ਹੀ ਪਾਣੀ ਪਾਇਆ ਜਾਂਦਾ, ਇਹ ਅਣੂ ਉਸ ਨੂੰ ਪੀ ਲੈਂਦੇ ਹਨ ਅਤੇ ਉਹ ਪਾਣੀ ਪੀਣ ਤੋਂ ਬਾਅਦ ਵੱਡੇ ਅਤੇ ਮੋਟੇ ਹੋ ਜਾਂਦੇ ਹੈ। ਉਹ ਜਦੋਂ ਫੈਲ ਜਾਂਦੇ ਹੈ, ਜ਼ਾਹਿਰ ਹੈ ਕਿ ਉਹਨਾਂ ਕੋਲ ਆਰਾਮ ਨਾਲ ਬੈਠਣ ਦੀ ਥਾਂ ਨਹੀਂ ਹੁੰਦੀ। ਇਸ ਲਈ ਉਹ ਇੱਕ ਦੂਜੇ ਨੂੰ ਛੂੰਹਦੇ ਹਨ ਅਤੇ ਧੱਕਾ ਮੁੱਕੀ ਵੀ ਕਰਦੇ ਹਨ, ਇੱਕ ਦੂਜੇ ਨਾਲ ਚਿਪਕ ਵੀ ਜਾਂਦੇ ਹਨ ਅਤੇ ਇਕੱਠੇ ਚਿਪਕ ਕੇ ਉਹ ਇੱਕ ਨੈੱਟਵਰਕ ਜਿਹਾ ਬਣਾ ਲੈਂਦੇ ਆ। ਦਾਦਾ ਜੀ ਨੇ ਦੱਸਿਆ ਕਿ ਗੁੰਨੇ ਹੋਏ ਆਟੇ ਵਿੱਚ ਗਲੂਟਨ ਹੋਣ ਦੀ ਵਜ੍ਹਾ ਨਾਲ ਉਸ ਨੂੰ ਵੇਲਿਆ ਜਾ ਸਕਦਾ ਹੈ। ਜਦੋਂ ਇਸ ਆਟੇ ਦੇ ਛੋਟੇ ਛੋਟੇ ਪੇੜਿਆਂ ਨੂੰ ਵੇਲਿਆ ਜਾਂਦਾ ਤਾਂ ਪੂਰੀ ਵਿੱਚ ਗਲੂਟਨ ਦੀ ਇੱਕ ਤਹਿ ਜਿਹੀ ਬਣ ਜਾਂਦੀ ਹੈ। ਜਦੋਂ ਪੂਰੀ ਨੂੰ ਗਰਮ ਤੇਲ ਵਿੱਚ ਪਾਇਆ ਜਾਂਦਾ ਤਾਂ ਉਸ ਦੀ ਹੇਠਲੀ ਤਹਿ ਤੇਲ ਦੀ ਵਜ੍ਹਾ ਨਾਲ ਗਰਮ ਹੋ ਜਾਂਦੀ ਹੈ ਅਤੇ ਆਟੇ ਨੂੰ ਗੁੰਨ੍ਹਣ ਲਈ ਉਸ ਵਿੱਚ ਪਾਣੀ ਮਿਲਾਇਆ ਜਾਂਦਾ ਹੈ। ਜ਼ਿਆਦਾ ਗਰਮ ਹੋਣ ਕਾਰਨ ਪੂਰੀ ਦੇ ਅੰਦਰ ਦਾ ਪਾਣੀ ਭਾਫ ਬਣ ਕੇ ਉੱਡਦਾ ਹੈ। ਇਹ ਭਾਫ ਬਹੁਤ ਤਾਕਤਵਰ ਹੁੰਦੀ ਹੈ ਅਤੇ ਇਸ ਨਾਲ ਗਲੂਟਨ ਦੀ ਤਹਿ ਉੱਤੇ ਚਲੀ ਜਾਂਦੀ ਹੈ। ਇਸ ਕਾਰਨ ਪੂਰੀ ਫੁੱਲ ਜਾਂਦੀ ਹੈ। ਤੇ ਪ੍ਰਸ਼ਨ ਆਪਣਾ ਬਣ ਗਿਆ ਪਹਿਲਾ, ਥਾਲੀਆਂ ਅਤੇ ਦਿਮਾਗ ਵਿੱਚ ਕਿਸ ਦੀ ਅਲੱਗ-ਅਲੱਗ ਜਗ੍ਹਾ ਹੁੰਦੀ ਹੈ? ਹਾਂ, ਹਲਵਾ ਪੂਰੀ, ਖੀਰ ਪੂਰੀ, ਸਭ ਦੀ ਅਲੱਗ-ਅਲੱਗ ਜਗ੍ਹਾ ਹੁੰਦੀ ਹੈ। ਅਸੀਂ ਊੜਾ ਤੇ ਆੜਾ ਦੋਨਾਂ 'ਤੇ ਲਾਵਾਂਗੇ। ਆਟੇ ਵਿੱਚ ਕਿਹੜੇ ਪ੍ਰੋਟੀਨ ਹੁੰਦੇ ਆ? ਆਟੇ ਵਿੱਚ ਗਲਾਈਕੋਡਿਨ ਅਤੇ ਗਲੂਟਨ ਹੁੰਦੇ ਆ। ਅਸੀਂ ਊੜਾ ਤੇ ਆੜਾ ਦੋਵਾਂ 'ਤੇ ਨਿਸ਼ਾਨ ਲਾਵਾਂਗੇ। ਤੀਸਰਾ ਪ੍ਰਸ਼ਨ, ਆਟੇ ਵਿੱਚ ਅਜਿਹਾ ਕੀ ਹੈ ਜਿਸ ਕਾਰਨ ਆਟੇ ਨੂੰ ਵੇਲਿਆ ਜਾ ਸਕਦਾ ਹੈ? ਆਟੇ ਵਿੱਚ ਗਲੂਟਨ ਹੁੰਦਾ, ਇਸ ਕਰਕੇ ਉਸ ਨੂੰ ਅਸੀਂ ਵਧਾ ਸਕਦੇ ਹਾਂ, ਵੇਲ ਸਕਦੇ ਹਾਂ। ਚਾਰ ਪ੍ਰਸ਼ਨ, ਬੁੱਧਵਾਰ ਵਾਲੇ ਦਿਨ ਸਕੂਲ ਵਿੱਚ ਕੀ ਬਣਦਾ ਹੈ? ਬੁੱਧਵਾਰ ਵਾਲੇ ਦਿਨ ਸਕੂਲ ਵਿੱਚ ਪੂਰੀ ਬਣਦੀ ਹੈ। ਪ੍ਰਸ਼ਨ 5, ਹੇਠ ਲਿਖਿਆਂ ਵਿੱਚੋਂ ਖਾਸ ਨਾਮ ਚੁਣੋ। ਖਾਸ ਨਾਮ ਇੱਥੇ ਲਿਖਿਆ ਹੋਇਆ ਸਿਮਰਨ, ਬੁੱਧਵਾਰ, ਊੜਾ ਤੇ ਆੜਾ ਦੋਵੇਂ, ਉਪਰੋਕਤ ਸਾਰੇ। ਹਾਂਜੀ, ਖਾਸ ਨਾਮ ਹੈ ਬੁੱਧਵਾਰ। ਪੂਰੀ ਕਿਸ ਕਾਰਨ ਫੁੱਲਦੀ ਹੈ?
ਹਾਂਜੀ, ਆਟੇ ਨੂੰ ਪਾਣੀ ਨਾਲ ਗੁੰਨਿਆ ਜਾਂਦਾ ਹੈ। ਪਾਣੀ ਗਰਮ ਹੋ ਕੇ ਜਦੋਂ ਭਾਫ ਬਣਦਾ ਤਾਂ ਭਾਫ ਉੱਪਰ ਨੂੰ ਉੱਡਣ ਕਰਕੇ ਪੂੜੀ ਫੁੱਲ ਜਾਂਦੀ ਹੈ। ਕਿਹੜੇ ਦੋ ਪ੍ਰੋਟੀਨ ਦੇ ਅਣੂਆਂ ਨੂੰ ਬਹੁਤ ਪਿਆਸ ਲੱਗਦੀ ਹੈ? ਗਲਾਈਕੋਡਿਨ ਅਤੇ ਗਲੂਟਨ ਨੂੰ। ਪੰਜਾਬ ਦੇ ਪੰਜ ਪ੍ਰਸਿੱਧ ਖਾਣਿਆਂ ਦੇ ਨਾਂ ਲਿਖੋ। ਸਾਗ, ਮੱਕੀ ਦੀ ਰੋਟੀ, ਤੰਦੂਰੀ ਰੋਟੀ, ਪਰੌਂਠੇ, ਦਾਲ, ਛੋਲੇ ਕੁਲਚੇ। ਪ੍ਰਸ਼ਨ 9, ਦਾਦਾ ਜੀ ਦੇ ਸਵਾਲ ਬਾਰੇ ਸਿਮਰਨ ਕੀ ਸੋਚਣ ਲੱਗੀ? ਸਿਮਰਨ ਸੋਚਣ ਲੱਗੀ ਕਿ ਉਸ ਦੀ ਮਾਂ ਜੋ ਪੂਰੀਆਂ ਬਣਾਉਂਦੀ ਹੈ, ਉਹ ਕਿਹੜੇ ਤਰੀਕੇ ਨਾਲ ਬਣਾਉਂਦੀ ਹੈ, ਉਹ ਕਿਵੇਂ ਫੁੱਲ ਜਾਂਦੀਆਂ। ਸਾਈਕਲ ਦੇ ਟਾਇਰ ਵਿੱਚ ਹਵਾ ਕਿਸ ਤਰ੍ਹਾਂ ਭਰੀ ਜਾਂਦੀ ਹੈ? ਸਾਈਕਲ ਦੇ ਟਾਇਰ ਵਿੱਚ ਹਵਾ ਪੰਪ ਰਾਹੀਂ ਭਰੀ ਜਾਂਦੀ ਹੈ। ਹਾਂਜੀ ਪਿਆਰੇ ਬੱਚਿਓ, ਆਪਣੀ ਜਿਹੜੀ ਹੈਗੀ ਹੈ ਸਰਵ ਸਿੱਖਿਆ ਅਭਿਆਨ ਮਿਸ਼ਨ ਸਮਰੱਥ ਦੇ ਤਹਿਤ ਲੱਗੀ ਹੋਈ ਕਿਤਾਬ ਖਤਮ ਹੋ ਗਈ। ਆਪਾਂ ਸਾਰੀਆਂ ਕਹਾਣੀਆਂ ਪੜ੍ਹ ਚੁੱਕੇ ਹਾਂ। ਉਮੀਦ ਹੈ ਤੁਹਾਨੂੰ ਮੇਰੀਆਂ ਕਹਾਣੀਆਂ ਪਸੰਦ ਆਈਆਂ ਹੋਣਗੀਆਂ ਔਰ ਤੁਹਾਡਾ ਹੁਣ ਕਹਾਣੀ ਪੜ੍ਹਨ ਦਾ ਲੈਵਲ ਵੀ ਵੱਧ ਗਿਆ ਹੋਣਾ। ਤੁਸੀਂ ਇਹ ਕਿਤਾਬ ਦੇ ਵਿੱਚੋਂ ਬਿਨਾਂ ਰੁਕੇ ਫਟਾਫਟ ਸਾਰੀਆਂ ਕਹਾਣੀਆਂ ਪੜ੍ਹਨੀਆਂ ਅਤੇ ਇਹਨਾਂ ਪ੍ਰਸ਼ਨਾਂ ਦੇ ਜਵਾਬ ਵੀ ਲਿਖਣੇ ਹੈ ਅਭਿਆਸ ਪੁਸਤਕ ਦੇ ਉੱਤੇ। ਅਤੇ ਇਹ ਆਪਣੀ ਕਿਤਾਬ ਤੋਂ ਬਾਅਦ ਆਪਾਂ ਅਗਲਾ ਪ੍ਰੋਜੈਕਟ ਵਰਕ ਅਗਲੀ ਵੀਡੀਓ 'ਚ ਕਰਾਂਗੇ। ਤਦ ਤੱਕ ਲਈ ਧੰਨਵਾਦ, ਖੁਸ਼ ਰਹੋ।